ਹਾਂਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਅੱਜ ਦੇ ਵਲੌਗ 'ਚ ਅਸੀਂ ਪੈਦਲ ਯਾਤਰਾ ਕਰ ਰਹੇ ਹਾਂ ਤੇ ਧੁੰਦ ਬਹੁਤ ਹੈਗੀ, ਤੁਸੀਂ ਦੇਖ ਸਕਦੇ ਹੋ, ਕੁਝ ਦਿਖਦਾ ਨਹੀਂ ਪਿਆ। ਤੇ ਅੱਜ ਬਾਈਕ ਦਾ ਹੋ ਗਿਆ ਸੀ ਤੇਲ ਖਤਮ, ਇਸ ਕਰਕੇ ਆਪਾਂ ਪੈਦਲ ਚੱਲੇ ਹਾਂ। ਪੈਦਲ ਤੁਰਨਾ ਵੀ ਸਿਹਤ ਲਈ ਜ਼ਰੂਰੀ ਹੈ। ਮੇਰੇ ਮੂੰਹ 'ਚ ਨਾ ਗੋਲੀ ਆ ਖਾਣ ਵਾਲੀ, ਇਸ ਕਰਕੇ ਥੋੜ੍ਹੀ ਬੋਲਣ 'ਚ ਵੀ ਉਹ ਹੁੰਦੀ ਹੈ। ਚੱਲਣਾ ਚਾਹੀਦਾ। ਠੰਡ ਬਹੁਤ ਹੋ ਗਈ ਆ ਤੇ ਸਾਰਿਆਂ ਨੇ ਆਪਣੇ ਪੂਰੇ ਕੱਪੜੇ ਪਾ ਕੇ, ਇੱਦਾਂ ਕੋਟ ਕੂਟ ਪਾ ਕੇ ਨਾ ਫਿਰ ਬਾਹਰ ਨਿਕਲਿਆ ਕਰੋ। ਸਰਦੀ ਜ਼ਿਆਦਾ ਵੱਧ ਗਈ ਆ। ਪਹਿਲਾਂ ਸੀਗਾ, ਲੋਹੜੀ ਤੋਂ ਪਹਿਲਾਂ ਲੱਗਦਾ ਸੀਗਾ ਕਿ ਸ਼ਾਇਦ ਐਤਕੀ ਸਰਦੀ ਪੈਣੀ ਨਹੀਂ, ਤੇ ਜਿੰਨੀ ਕੁ ਹੁਣ ਦੋ ਕੁ ਦਿਨਾਂ ਦੇ ਵਿੱਚ ਪੈ ਚੁੱਕੀ ਹੈ, ਤੇ ਇਹ ਤੋਂ ਪਤਾ ਲੱਗਦਾ ਕਿ ਅੱਗੇ ਠੰਡ ਹੋਰ ਵਧਣੀ ਆ। ਅਸੀਂ ਸਾਡੇ ਫੰਕਸ਼ਨ ਵੀ ਸ਼ੁਰੂ ਹੋ ਰਹੇ ਹੈਗੇ, ਕੱਲ੍ਹ ਤੋਂ ਹੋਣ ਤੇ।